ਸਤਿ ਸ਼੍ਰੀ ਅਕਾਲ ਜੀ। ਸਾਰੀ ਉਮਰ ਸ਼ਰਾਬ ਪੀ ਕੇ ਆਪਣੀ ਘਰਵਾਲੀ ਨੂੰ ਕੁੱਟਦਾ ਰਿਹਾ। ਛੋਟੀ ਨੂੰਹ ਦੇ ਆਉਂਦਿਆਂ ਹੀ ਸ਼ਰਾਬੀ ਸਹੁਰੇ ਨਾਲ ਉਹਨੇ ਜੋ ਕੀਤਾ, ਸੁਣ ਕੇ ਹੋਸ਼ ਉੱਡ ਜਾਣਗੇ। ਬਲਵੰਤ ਸਿੰਘ ਜੀ ਦੇ ਦੋ ਪੁੱਤ ਤੇ ਇੱਕ ਧੀ ਸੀ। ਧੀ ਤਾਂ ਹੁਣ ਵਿਆਹ ਕੇ ਸਹੁਰੇ ਤੋਰ ਦਿੱਤੀ, ਪਰ ਉਹਦੇ ਦੋਵਾਂ ਪੁੱਤਾਂ ਦੇ ਵਿਆਹ ਨਹੀਂ ਹੋ ਰਹੇ ਸੀ। ਬਲਵੰਤ ਸਿੰਘ ਨੂੰ ਕੁੱਲ ਜ਼ਮੀਨ ਪੰਜਾਹ ਕਿੱਲੇ ਆਉਂਦੀ ਸੀ, ਮਤਲਬ ਦੋਵਾਂ ਪੁੱਤਾਂ ਨੂੰ ਪੰਜੀ ਪੰਜੀ ਕਿੱਲੇ ਜ਼ਮੀਨ ਆਉਂਦੀ ਸੀ। ਪਰ ਗੱਲ ਇਹ ਸੀ ਕਿ ਬਲਵੰਤ ਸਿੰਘ ਰੱਜ ਕੇ ਸ਼ਰਾਬ ਪੀਂਦਾ ਸੀ। ਉਹਦੀ ਸ਼ਰਾਬ ਕਰਕੇ ਹੀ ਮੁੰਡਿਆਂ ਦਾ ਕੋਈ ਵੀ ਰਿਸ਼ਤਾ ਸਿਰੇ ਨਹੀਂ ਚੜ੍ਹਦਾ ਸੀ। ਬਥੇਰੇ ਰਿਸ਼ਤੇ ਆਉਂਦੇ ਸੀ ਵੱਡੇ ਮੁੰਡੇ ਨੂੰ, ਪਰ ਇੱਕ ਵਾਰ ਵੇਖਣ ਆਉਂਦਾ ਅਗਲਾ ਤੇ ਦੂਜੀ ਵਾਰ ਵਾਪਸ ਮੁੜ ਕੇ ਨਾ ਆਉਂਦਾ, ਕਿਉਂਕਿ ਅਗਲਾ ਜਦੋਂ ਪੁੱਛ ਪੜਤਾਲ ਕਰਦਾ ਤਾਂ ਲੋਕੀ ਕਹਿ ਦਿੰਦੇ, ਭਾਈ ਮੁੰਡੇ ਤਾਂ ਚੰਗੇ ਹਨ, ਜ਼ਮੀਨ ਵੀ ਪੰਜੀ ਕਿੱਲੇ ਆਉਂਦੀ ਆ, ਮਾਂ ਵੀ ਸੁਭਾਅ ਪੱਖੋਂ ਠੀਕ ਹੈ, ਪਰ ਗੱਲ ਇਹ ਹੈ ਕਿ ਮੁੰਡੇ ਦਾ ਪਿਓ ਰੱਜ ਕੇ ਸ਼ਰਾਬ ਪੀਂਦਾ ਹੈ ਤੇ ਸ਼ਰਾਬ ਵੀ ਇੰਨੀ ਜ਼ਿਆਦਾ ਪੀਂਦਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੀਂਦਾ ਰਹਿੰਦਾ ਤੇ ਸ਼ਾਮ ਨੂੰ ਤਾਂ ਉਹਨੂੰ ਬਿਲਕੁਲ ਵੀ ਸੁਰਤ ਨਹੀਂ ਹੁੰਦੀ ਤੇ ਕਈ ਵਾਰੀ ਆਪਣੀ ਘਰਵਾਲੀ ਦੇ ਨਾਲ ਕੁੱਟ ਕਟਾਪਾ ਵੀ ਕਰਦਾ। ਪਰ ਪੁੱਤਾਂ ਦੇ ਸਿਰ ਤੇ ਉਹ ਵਿਚਾਰੀ ਦਿਨ ਕੱਟ ਰਹੀ ਆ। ਜਦੋਂ ਅਗਲਾ ਇਹ ਸਾਰੀ ਗੱਲ ਸੁਣਦਾ ਤਾਂ ਰਿਸ਼ਤਾ ਕਰਨ ਤੋਂ ਕੰਨੀ ਕਤਰਾ ਜਾਂਦਾ। ਹੁਣ ਵੱਡਾ ਮੁੰਡਾ ਤੀਹਾਂ ਸਾਲਾਂ ਦਾ ਹੋ ਗਿਆ, ਪਰ ਇੰਨੀ ਚੰਗੀ ਜ਼ਮੀਨ ਜਾਇਦਾਦ ਹੋਣ ਕਰਕੇ ਵੀ ਉਹਦਾ ਰਿਸ਼ਤਾ ਸਿਰੇ ਨਹੀਂ ਚੜ੍ਹ ਰਿਹਾ ਸੀ। ਤੇ ਫਿਰ ਇੱਕ ਦਿਨ ਉਹਦੀ ਮਾਮੀ ਆਉਂਦੀ ਆ। ਮਾਮੀ ਕਹਿੰਦੀ ਆ ਕਿ ਕੀ ਗੱਲ ਆ ਪੁੱਤ, ਤੇਰਾ ਰਿਸ਼ਤਾ ਕਿਉਂ ਕੋਈ ਸਿਰੇ ਕਿਉਂ ਨਹੀਂ ਚੜ੍ਹਦਾ? ਅਸੀਂ ਤਾਂ ਕਾਹਲੇ ਆ ਨਾਨਕੀ ਸ਼ੱਕ ਲੈ ਕੇ ਆਉਣ ਲਈ। ਤਾਂ ਉਹ ਆਖਦਾ, ਮਾਮੀ ਤੇਰੇ ਤੋਂ ਕੀ ਲੁਕੋਇਆ, ਤੈਨੂੰ ਪਤਾ ਹੀ ਆ ਰਿਸ਼ਤਾ ਸਿਰੇ ਕਾਹਤੋਂ ਨਹੀਂ ਚੜ੍ਹਦਾ। ਜਿਹੜਾ ਤੁਸੀਂ ਆਪ ਦਾ ਪ੍ਰਾਹੁਣਾ ਲੱਭਿਆ, ਇਹ ਸਾਰਾ ਦਿਨ ਸ਼ਰਾਬ ਨਾਲ ਰੱਜਿਆ ਰਹਿੰਦਾ ਤੇ ਮਾਂ ਨਾਲ ਸਾਰਾ ਦਿਨ ਕੁੱਤ ਕਲੇਸ਼ ਕਰਦਾ ਰਹਿੰਦਾ। ਇਹਦਾ ਇਹ ਕਲੇਸ਼ ਆਂਢ ਗੁਆਂਢ ਸਭ ਦੇ ਘਰੀਂ ਸੁਣਦਾ ਤੇ ਲੋਕੀ ਉਦੋਂ ਹੀ ਭਾਨੀ ਮਾਰ ਦਿੰਦੇ ਆ ਵੀ ਇਹ ਤਾਂ ਰੱਜ ਕੇ ਸ਼ਰਾਬ ਪੀਂਦਾ। ਭਾਨੀ ਵੀ ਕੀ ਕਹੀਏ, ਅਗਲਾ ਤਾਂ ਠੀਕ ਹੀ ਕਹਿੰਦਾ, ਜਦੋਂ ਪੀਂਦਾ ਹੀ ਹੈ ਤਾਂ ਪੀਂਦਾ ਆ, ਇਹ ਪੀ ਕੇ ਕਿਹੜਾ ਗੁੱਝਾ ਰਹਿੰਦਾ, ਇਹ ਦਸਾਂ ਘਰਾਂ ਦੇ ਵਿੱਚ ਸੁਣਾਉਂਦਾ ਆ। ਨਹੀਂ ਤੇ ਫਿਰ ਜਦੋਂ ਮਾਂ ਦੇ ਨਾਲ ਲੜਦਾ, ਕਦੇ ਕੁੱਟਮਾਰ ਵੀ ਕਰਦਾ ਤਾਂ ਮਾਂ ਦੀਆਂ ਚੀਕਾਂ ਵੀ ਸੁਣਦੀਆਂ, ਤਾਂ ਫਿਰ ਦੱਸ ਕੀ ਕਰੀਏ। ਮਾਮੀ ਕਹਿੰਦੀ, ਕੋਈ ਗੱਲ ਨਾ ਪੁੱਤ, ਫਿਰ ਰਿਸ਼ਤਾ ਤੈਨੂੰ ਮੈਂ ਕਰਵਾਉਂਦੀ ਆ, ਜਿੱਥੇ ਕੋਈ ਭਾਨੀ ਵੀ ਨਾ ਮਾਰ ਸਕੇਗਾ। ਤੇ ਮਾਮੀ ਆਪਦੀ ਰਿਸ਼ਤੇਦਾਰੀ ਦੇ ਵਿੱਚੋਂ ਕੁੜੀ ਦਾ ਰਿਸ਼ਤਾ ਕਰਵਾਉਂਦੀ ਆ, ਪਰ ਕੁੜੀ ਨੂੰ ਪਹਿਲਾਂ ਹੀ ਸਮਝਾ ਦਿੰਦੀ ਆ ਕਿ ਤੂੰ ਸਿਰਫ ਆਪਣੀ ਸੱਸ ਤੇ ਘਰ ਵਾਲੇ ਨਾਲ ਹੀ ਤਾਲੁਕ ਰੱਖਣਾ ਹੈ, ਸਹੁਰੇ ਦੇ ਤੂੰ ਨੇੜੇ ਵੀ ਨਹੀਂ ਜਾਣਾ, ਕਿਉਂਕਿ ਪੀਤੀ ਖਾਧੀ ਵਿੱਚ ਉਹਨੂੰ ਧੀ ਭੈਣ ਦਾ ਕੋਈ ਪਤਾ ਨਹੀਂ ਲੱਗਦਾ। ਉਹ ਸਾਡੀ ਕੁੜੀ ਨੂੰ ਬਹੁਤ ਮੰਦਾ ਚੰਗਾ ਬੋਲਦਾ, ਇਹ ਨਾ ਹੋਵੇ ਕਿ ਕੱਲ੍ਹ ਨੂੰ ਤੈਨੂੰ ਵੀ ਬੋਲੇ। ਮੈਂ ਆਪਦੀ ਨਨਾਣ ਨੂੰ ਆਪ ਕਹਿ ਦੇਵਾਂਗੀ ਕਿ ਭਾਈ ਤੂੰ ਇਹਨੂੰ ਨਾ ਕਹੀਂ ਚਾਹ ਪਾਣੀ ਨੂੰ, ਆਪ ਹੀ ਫੜਾਈ। ਪਰ ਫਿਰ ਵੀ ਜਦੋਂ ਨਵੀਂ ਨਵੀਂ ਵਿਆਹੀ ਕੁੜੀ ਨੂੰ ਕਈ ਵਾਰੀ ਉਹਨੂੰ ਸਹੁਰੇ ਨੂੰ ਚਾਹ ਪਾਣੀ ਵੀ ਫੜਾਉਣਾ ਪੈਂਦਾ। ਕਈ ਵਾਰੀ ਜਦੋਂ ਸੱਸ ਉਹਦੀ ਕਿਤੇ ਗਈ ਹੁੰਦੀ ਤਾਂ ਉਹਨੂੰ ਰੋਟੀ ਵੀ ਫੜਾਉਣੀ ਪੈਂਦੀ, ਕੱਪੜੇ ਵੀ ਪ੍ਰੈਸ ਕਰਕੇ ਦੇਣੇ ਪੈਂਦੇ। ਪਰ ਮੁੰਡਾ ਆਖਦਾ ਕਿ ਤੈਨੂੰ ਮਾਮੀ ਨੇ ਕੀ ਕਿਹਾ ਸੀ? ਤਾਂ ਉਸਦੇ ਘਰ ਵਾਲੀ ਆਖਦੀ ਕਿ ਮੈਂ ਕੀ ਕਰਾਂ, ਜਦੋਂ ਮੰਮੀ ਘਰੇ ਨਹੀਂ ਹੁੰਦੀ ਤਾਂ ਫਿਰ ਚਾਹ ਤਾਂ ਮੈਨੂੰ ਫੜਾਉਣੀ ਹੀ ਪੈਂਦੀ ਆ। ਜੇ ਮੈਂ ਚਾਹ ਨਾ ਫੜਾਵਾਂ ਤਾਂ ਫਿਰ ਪਾਪਾ ਜੀ ਬੋਲਣਗੇ। ਤਾਂ ਮੁੰਡਾ ਆਖਦਾ, ਤੂੰ ਮੈਨੂੰ ਕਹਿ ਦਿਆ ਕਰ। ਉਹ ਕਹਿੰਦੀ, ਤੁਸੀਂ ਖੇਤ ਹੁੰਨੇ ਹੋ, ਤੁਸੀਂ ਖੇਤੋਂ ਸਿਰਫ ਚਾਹ ਫੜਾਉਣ ਵਾਸਤੇ ਆਵੋਗੇ? ਮੈਂ ਜਦੋਂ ਚਾਹ ਬਣਾਉਂਦੀ ਆ ਮੈਂ ਫੜਾ ਦਿੰਦੀ ਆ। ਵੈਸੇ ਵੀ ਪਾਪਾ ਜੀ ਮੈਨੂੰ ਕਦੇ ਮੰਦਾ ਚੰਗਾ ਨਹੀਂ ਬੋਲਦੇ। ਇਸੇ ਤਰ੍ਹਾਂ ਛੇ ਮਹੀਨੇ ਲੰਘ ਜਾਂਦੇ ਆ ਤੇ ਛੇ ਮਹੀਨਿਆਂ ਬਾਅਦ ਇੱਕ ਦਿਨ ਉਹਦੀ ਸੱਸ ਮੰਜੇ ਤੇ ਪਈ ਹੁੰਦੀ ਆ, ਕਿਉਂਕਿ ਉਹ ਬਿਮਾਰ ਹੁੰਦੀ ਆ, ਤੇ ਉਹਦੇ ਘਰ ਵਾਲਾ ਪੱਠੇ ਕੁਤਰ ਰਿਹਾ ਹੁੰਦਾ। ਨੂੰਹ ਸੋਚਦੀ ਆ ਕਿ ਮੈਂ ਰੋਟੀ ਬਣਾਈ ਆ, ਚਲੋ ਪਾਪਾ ਜੀ ਨੂੰ ਮੈਂ ਹੀ ਰੋਟੀ ਫੜਾ ਦੇਣੀ ਆ, ਮੰਮੀ ਜੀ ਆਰਾਮ ਕਰ ਰਹੇ ਨੇ। ਜਦੋਂ ਉਹ ਥਾਲੀ ਵਿੱਚ ਰੋਟੀ ਪਾ ਕੇ ਜਾਂਦੀ ਤਾਂ ਅੱਗੋਂ ਬਲਵੰਤ ਸਿੰਘ ਉਹਨੂੰ ਬੋਲਦਾ ਕਿ ਨਾਲ ਕੱਚ ਦਾ ਗਲਾਸ ਵੀ ਲੈ ਆਉਂਦੀ। ਉਹਨੂੰ ਸਮਝ ਨਹੀਂ ਆਉਂਦੀ ਉਹ ਕੀ ਕਹਿੰਦੀ ਹੈ। ਪਾਪਾ ਜੀ, ਮੈਂ ਆਵੇ ਜੱਗ ਵਿੱਚ ਪਾਣੀ ਲਿਆ ਤਾਂ ਦਿੱਤਾ, ਕੱਚ ਦਾ ਗਲਾਸ ਤਾਂ ਮੈਂ ਨਹੀਂ ਲਿਆਈ, ਤੁਸੀਂ ਵੈਸੇ ਵੀ ਕੀ ਕਰਨਾ ਸੀ? ਆਖਦਾ, ਤੈਨੂੰ ਕਾਹਨੂੰ ਪਤਾ ਮੈਂ ਰੋਜ਼ ਕੀ ਕਰਦਾ ਆ, ਇੰਨੀ ਵੀ ਅਣਜਾਣ ਨਾ ਬਣ, ਚੁੱਪ ਕਰਕੇ ਕੱਚ ਦਾ ਗਲਾਸ ਤੇ ਦੋ ਬਰਫ਼ ਦੀਆਂ ਡਲੀਆਂ ਲੈ ਕੇ ਆ ਜਾ। ਜਦੋਂ ਉਹ ਕੜਕਦੀ ਆਵਾਜ਼ ਦੇ ਵਿੱਚ ਬੋਲਦਾ ਤਾਂ ਉਹਦੀ ਨੂੰਹ ਕੰਬਣ ਲੱਗ ਜਾਂਦੀ ਆ, ਕਿਉਂਕਿ ਉਹਦੇ ਪੇਕੇ ਕੋਈ ਵੀ ਸ਼ਰਾਬ ਨਹੀਂ ਪੀਂਦਾ ਸੀ, ਤਾਂ ਉਹਦਾ ਕਦੇ ਵੀ ਕਿਸੇ ਸ਼ਰਾਬੀ ਬੰਦੇ ਦੇ ਨਾਲ ਵਾਹ ਵਾਸਤਾ ਨਹੀਂ ਸੀ ਪਿਆ। ਉਹਨੂੰ ਨਹੀਂ ਸੀ ਪਤਾ ਕਿ ਕੱਚ ਦੇ ਗਲਾਸ ਵਿੱਚ ਬਰਫ਼ ਪਾ ਕੇ ਕੀ ਕਰਨਾ ਆ। ਕੜਕਦੀ ਆਵਾਜ਼ ਸੁਣ ਕੇ ਮੁੰਡਾ ਵੀ ਪੱਠੇ ਕੁਤਰਦਾ ਕੁਤਰਦਾ ਇੱਧਰ ਨੂੰ ਆਉਂਦਾ ਤਾਂ ਵੇਖਦਾ ਆ ਉਹਦੇ ਘਰ ਵਾਲੀ ਖੜੀ ਰੋਈ ਜਾਂਦੀ ਹੁੰਦੀ ਤੇ ਉਹਦੀ ਸੱਸ ਵੀ ਮੰਜੇ ਤੋਂ ਉੱਠ ਕੇ ਆ ਜਾਂਦੀ ਆ। ਦੋਨੋਂ ਪੁੱਛਦੇ ਨੇ, ਕੀ ਗੱਲ ਆ, ਇਹਨੂੰ ਕਾਹਤੋਂ ਭੱਜ ਕੇ ਪਿਆ? ਬਲਵੰਤ ਸਿੰਘ ਆਖਦਾ ਕਿ ਕਾਹਨੂੰ ਤੁਹਾਨੂੰ ਪਤਾ, ਮੇਰਾ ਹੁਣ ਟਾਈਮ ਹੋ ਗਿਆ ਪੀਣ ਦਾ ਤੇ ਇਹਨੇ ਰੋਟੀ ਲਿਆ ਕੇ ਮੇਰਾ ਮੱਥਾ ਡੰਮ ਦਿੱਤਾ। ਤੁਹਾਨੂੰ ਪਤਾ ਨਹੀਂ ਕਿ ਮੈਂ ਪੀਣੀ ਸੀ, ਮੈਨੂੰ ਕੱਚ ਦਾ ਗਲਾਸ ਤੇ ਬਰਫ਼ ਚਾਹੀਦੀ ਤੇ ਨਾਲੇ ਥੋੜਾ ਜਿਹਾ ਨਮਕੀਨ ਵੀ ਚਾਹੀਦਾ ਸੀ। ਤਾਂ ਮੁੰਡਾ ਆਖਦਾ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਕਿ ਤੂੰ ਰੋਟੀ ਫੜਾਉਣ ਨਾ ਆਇਆ ਕਰ, ਮੈਂ ਜਾਂ ਮੰਮੀ ਫੜਾ ਦਿਆ ਕਰਾਂਗੇ। ਮਾਂ ਆਖਦੀ ਆ, ਪੁੱਤ ਤੂੰ ਮੈਨੂੰ ਕਹਿ ਦਿੰਦੀ, ਮੈਂ ਫੜਾ ਦਿੰਦੀ। ਤਾਂ ਬਹੂ ਆਖਦੀ, ਮੰਮੀ ਜੀ ਤੁਸੀਂ ਵੈਸੇ ਹੀ ਬਿਮਾਰ ਸੀ, ਇਸੇ ਲਈ ਮੈਂ ਤੁਹਾਨੂੰ ਉਠਾਇਆ ਨਹੀਂ। ਪਰ ਫਿਰ ਬਲਵੰਤ ਸਿੰਘ ਦੀ ਘਰਵਾਲੀ ਕੱਚ ਦਾ ਗਲਾਸ ਤੇ ਬਰਫ਼ ਲਿਆ ਕੇ ਦਿੰਦੀ ਆ, ਥੋੜਾ ਜਿਹਾ ਨਮਕੀਨ ਵੀ ਲਿਆ ਦਿੰਦੀ ਤੇ ਅੱਗੇ ਤੋਂ ਬਹੂ ਨੂੰ ਹਦਾਇਤ ਕਰਦੀ ਆ ਕਿ ਇਹਨੂੰ ਰੋਟੀ ਮੈਂ ਆਪ ਹੀ ਫੜਾਵਾਂਗੀ, ਚਾਹ ਪਾਣੀ ਵੀ ਮੈਂ ਆਪ ਹੀ ਫੜਾਵਾਂਗੀ, ਤੂੰ ਬਸ ਮੁੰਡੇ ਨੂੰ ਰੋਟੀ ਟੁੱਕ ਫੜਾ ਦਿਆ ਕਰ, ਬਸ ਇੰਨਾ ਹੀ ਬਹੁਤ ਆ। ਬਹੂ ਉਸ ਤੋਂ ਬਾਅਦ ਸਿਰਫ ਆਪਣੇ ਘਰ ਵਾਲੇ ਨੂੰ ਤੇ ਸੱਸ ਨੂੰ ਰੋਟੀ ਟੁੱਕ ਫੜਾਉਂਦੀ ਆ ਤੇ ਜਾਂ ਫਿਰ ਆਪਣੇ ਦਿਓਰ ਨੂੰ। ਉਹ ਸਹੁਰੇ ਦੇ ਨੇੜੇ ਤੇੜੇ ਵੀ ਨਹੀਂ ਜਾਂਦੀ, ਕਿਉਂਕਿ ਉਹਦੀ ਸੱਸ ਨੇ ਸਖਤ ਹਦਾਇਤ ਦਿੱਤੀ ਸੀ। ਹੁਣ ਸਹੁਰੇ ਨੂੰ ਬਹੁਤ ਗੁੱਸਾ ਚੜ੍ਹਦਾ ਕਿ ਬਹੂ ਮੇਰੀ ਚੰਗੀ ਭਲੀ ਸੇਵਾ ਕਰਦੀ ਸੀ, ਪਰ ਇਹਨਾਂ ਨੇ ਰੋਕਤੀ। ਉਹ ਆਪਣੀ ਘਰਵਾਲੀ ਨਾਲ ਬਹੁਤ ਲੜਦਾ।
ਇੰਨਾ ਜ਼ਿਆਦਾ ਲੜਦਾ ਕਿ ਉਹਦੇ ਤੇ ਹੱਥ ਵੀ ਚੁੱਕਦਾ। ਬਹੂ ਦੇਖ ਰਹੀ ਹੁੰਦੀ ਆ, ਪਰ ਉਹਦੀ ਜੁਰਤ ਨਹੀਂ ਹੁੰਦੀ ਕਿ ਉਹ ਵਿਚਾਲੇ ਖੜ ਕੇ ਰੋਕ ਸਕੇ, ਕਿਉਂਕਿ ਉਹਦੇ ਘਰ ਵਾਲੇ ਨੇ ਕਿਹਾ ਹੁੰਦਾ ਕਿ ਤੂੰ ਪਾਪਾ ਜੀ ਦੇ ਨੇੜੇ ਨਹੀਂ ਜਾਣਾ। ਤਾਂ ਉਹ ਬੂਹਾ ਬੰਦ ਕਰ ਲੈਂਦੀ ਆ, ਕਿਉਂਕਿ ਉਹ ਬਹੁਤ ਜ਼ਿਆਦਾ ਡਰ ਜਾਂਦੀ ਆ। ਇੰਨੇ ਨੂੰ ਮੁੰਡਾ ਆਉਂਦਾ ਤੇ ਮੁੰਡਾ ਆਪਦੇ ਪਿਓ ਦੇ ਨਾਲ ਲੜਾਈ ਕਰਦਾ ਕਿ ਤੂੰ ਸਾਰੀ ਉਮਰ ਮਾਂ ਦੇ ਨਾਲ ਕੁੱਤ ਕਲੇਸ਼ ਕੀਤਾ, ਹੁਣ ਤਾਂ ਮੇਰਾ ਵਿਆਹ ਹੋ ਗਿਆ। ਅਗਲੀ ਖੜੀ ਵੇਖਦੀ ਆ, ਪੇਕੇ ਜਾ ਕੇ ਦੱਸੂਗੀ ਕਿ ਇਹਦੀ ਮਾਂ ਦੇ ਨਾਲ ਇਹਦਾ ਪਿਓ ਇਸ ਤਰ੍ਹਾਂ ਕਰਦਾ ਆ, ਮਾੜੀ ਮੋਟੀ ਤਾਂ ਸ਼ਰਮ ਮੰਨ ਲਓ। ਉਹ ਮੁੰਡੇ ਨਾਲ ਵੀ ਲੜਨਾ ਸ਼ੁਰੂ ਕਰ ਦਿੰਦਾ। ਪਹਿਲਾਂ ਤਾਂ ਮੁੰਡਾ ਮਨ ਬਣਾ ਲੈਂਦਾ ਕਿ ਮੈਂ ਬਹੂ ਨੂੰ ਲੈ ਕੇ ਸ਼ਹਿਰ ਚਲਿਆ ਜਾਵਾਂ, ਪਰ ਫਿਰ ਜਦੋਂ ਉਹ ਸ਼ਹਿਰ ਰਹਿਣ ਦਾ ਮਨ ਬਣਾਉਂਦਾ ਤਾਂ ਉਹ ਸੋਚਦਾ ਕਿ ਇਹਨੇ ਸਾਰੀ ਜ਼ਮੀਨ ਠੇਕੇ ਤੇ ਦੇ ਦੇਣੀ ਆ, ਛੋਟਾ ਅਜੇ ਪੜ੍ਹਦਾ ਆ, ਜੇ ਇਹਨੇ ਸਾਰੀ ਜ਼ਮੀਨ ਠੇਕੇ ਤੇ ਦੇਤੀ ਤਾਂ ਇਹ ਠੇਕਾ ਫੜ ਫੜ ਕੇ ਖਾਈ ਜਾਊਗਾ, ਇਹਨੇ ਸਾਡੇ ਪੱਲੇ ਕੱਖ ਨਹੀਂ ਪੈਣ ਦੇਣਾ। ਉਹ ਫਿਰ ਮਾਂ ਦਾ ਸੋਚ ਕੇ ਪਿੰਡ ਵਿੱਚ ਹੀ ਰਹਿ ਪੈਂਦਾ। ਤੇ ਫਿਰ ਛੋਟੇ ਨੂੰ ਇੱਕ ਦਿਨ ਰਿਸ਼ਤਾ ਆਉਂਦਾ। ਇਹ ਰਿਸ਼ਤਾ ਬਲਵੰਤ ਸਿੰਘ ਦੀ ਭੈਣ ਕਰਵਾਉਂਦੀ ਆ ਤੇ ਜਦੋਂ ਰਿਸ਼ਤਾ ਕਰਵਾਉਂਦੀ ਆ ਤੇ ਬਲਵੰਤ ਸਿੰਘ ਨੂੰ ਸਖਤ ਹਿਦਾਇਤ ਕਰਦੀ ਆ ਕਿ ਕੁੜੀ ਮੇਰੀ ਜਾਣ ਪਛਾਣ ਵੱਲੋਂ ਆ, ਜੇ ਤੂੰ ਕੁਝ ਵੀ ਕੁੜੀ ਨੂੰ ਮੰਦਾ ਚੰਗਾ ਬੋਲਿਆ ਤਾਂ ਵੇਖ ਲਵੀਂ। ਫਿਰ ਬਲਵੰਤ ਸਿੰਘ ਕਹਿੰਦਾ ਕਿ ਮੈਂ ਵੱਡੀ ਨੂੰ ਕਿਹੜਾ ਕਦੇ ਮੰਦਾ ਚੰਗਾ ਬੋਲਿਆ ਸੀ? ਤਾਂ ਉਹਦੀ ਭੈਣ ਕਹਿੰਦੀ ਆ, ਮੈਨੂੰ ਸਭ ਪਤਾ, ਬਸ ਤੂੰ ਚੁੱਪ ਹੀ ਰਹਿ, ਤੇਰੇ ਮੂਹਰੇ ਦੋ ਹੱਥ ਬੰਨੇ ਤੇ ਬਸ ਬਹੂਆਂ ਨੂੰ ਕੁਝ ਵੀ ਨਾ ਬੋਲੀਂ। ਭਾਬੀ ਦੇ ਨਾਲ ਤੂੰ ਬਥੇਰਾ ਲੜਦਾ ਰਿਹਾ, ਹੁਣ ਤਾਂ ਭਾਬੀ ਵਿੱਚ ਵੀ ਇੰਨਾ ਬਲ ਨਹੀਂ ਰਿਹਾ ਕਿ ਉਹ ਤੇਰੀਆਂ ਗੁੱਝੀਆਂ ਹੁੱਜਾਂ ਖਾ ਸਕੇ। ਉਹਦੇ ਹੁੱਜਾਂ ਮਾਰ-ਮਾਰ ਕੇ ਤੂੰ ਉਹਦੀਆਂ ਪਸਲੀਆਂ ਅੰਦਰ ਪਾ ਦਿੱਤੀਆਂ, ਹੁਣ ਤਾਂ ਉਹਦੇ ਗੋਡੇ ਗਿੱਟੇ ਵੀ ਕੰਮ ਨਹੀਂ ਕਰਦੇ। ਮਾੜੀ ਮੋਟੀ ਤਾਂ ਸ਼ਰਮ ਕਰ, ਹੁਣ ਤਾਂ ਤੂੰ ਪੰਜਾਹ ਤੋਂ ਵੀ ਪਾਰ ਹੋ ਗਿਆ, ਗਾਂਹ ਤੇਰੇ ਪੁੱਤ ਦੇ ਪੋਤੀਆਂ ਹੋਣ ਵਾਲੀਆਂ, ਉਹ ਤੇਰੇ ਬਾਰੇ ਕੀ ਸੋਚਣਗੇ ਕਿ ਸਾਡਾ ਦਾਦਾ ਇਹੋ ਜਿਹਾ ਆ। ਅੱਜ ਬਹੂਆਂ ਤੇਰੇ ਨੇੜੇ ਨਹੀਂ ਲੱਗਦੀਆਂ, ਕੱਲ੍ਹ ਨੂੰ ਪੋਤੇ ਪੋਤੀਆਂ ਨੇ ਤੇਰੇ ਨੇੜੇ ਨਹੀਂ ਲੱਗਣਾ, ਫਿਰ ਤੂੰ ਕੱਲਾ ਪਿਆ ਦੱਸ ਕੀ ਕਰੇਂਗਾ, ਕਿਹਦੇ ਨਾਲ ਬੋਲੇਂਗਾ, ਕਿਹਦੇ ਨਾਲ ਚਾਲੇਂਗਾ, ਕਿਹਦੇ ਨਾਲ ਗੱਲਾਂ ਕਰੇਂਗਾ? ਫਿਰ ਕਿਹਾ ਕਰੇਂਗਾ ਕੋਈ ਮੇਰੇ ਨੇੜੇ ਨਹੀਂ ਖੜਦਾ। ਜੋ ਤੂੰ ਇਸ ਤਰ੍ਹਾਂ ਦੇ ਕੰਮ ਕਰਦਾ ਤਾਂ ਤੇਰੇ ਨੇੜੇ ਕਿਹਨੇ ਖੜਨਾ? ਹੁਣ ਤੱਕ ਬਹੁਤ ਪੀ ਲਈ, ਹੁਣ ਛੱਡ ਦੇ ਚੰਦਰੀ ਦਾ ਖਹਿੜਾ, ਇਹਨੇ ਤੇਰੀ ਜ਼ਿੰਦਗੀ ਨਰਕ ਬਣਾ ਦੇਣੀ ਆ। ਇੱਕ ਭਾਬੀ ਆ ਜਿਹੜੀ ਤੈਨੂੰ ਝੱਲਦੀ ਆ, ਕਿਤੇ ਇਹ ਨਾ ਹੋਵੇ ਕਿ ਭਾਬੀ ਵੀ ਤੈਨੂੰ ਝੱਲਣੋਂ ਹਟ ਜਾਵੇ ਤੇ ਤੂੰ ਆਪਦੀ ਬੈਠਕ ਦੇ ਵਿੱਚ ਪਿਆ ਚੂਕਦਾ ਰਹਿ ਜਾਵੇਂ ਤੇ ਤੇਰੇ ਇਸ ਸ਼ਰਾਬ ਨੇ ਗੁਰਦੇ ਫੇਲ ਕਰ ਦੇਣੇ ਤੇ ਫਿਰ ਤੂੰ ਮੰਜੇ ਤੇ ਪਿਆ ਰੋਏਂਗਾ। ਮੁੰਡਿਆਂ ਨੇ ਵੀ ਤੈਨੂੰ ਨਹੀਂ ਸਾਂਭਣਾ, ਕਿਉਂਕਿ ਸਾਰੀ ਉਮਰ ਤੂੰ ਮੁੰਡਿਆਂ ਨੂੰ ਵੀ ਦੁੱਖ ਹੀ ਦਿੱਤਾ, ਪਿਓ ਬਣ ਕੇ ਕਦੇ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਖੜਿਆ।
ਕਦੇ ਵੀ ਆਪਦੇ ਫਰਜ਼ ਪੂਰੇ ਨਹੀਂ ਕੀਤੇ। ਇਹ ਤਾਂ ਚੰਗਾ ਆ ਭਾਬੀ ਦੀ ਭਰਜਾਈ ਨੇ ਰਿਸ਼ਤਾ ਕਰਾ ਦਿੱਤਾ, ਨਹੀਂ ਤਾਂ ਮੁੰਡੇ ਦਾ ਸਾਕ ਵੀ ਸਿਰੇ ਨਹੀਂ ਚੜ੍ਹਨ ਦੇਣਾ ਸੀ। ਜਦੋਂ ਉਹਦੀ ਭੈਣ ਇਹ ਸਾਰੀਆਂ ਗੱਲਾਂ ਕਰਦੀ ਆ ਤਾਂ ਅੱਗੋਂ ਭੈਣ ਨੂੰ ਵੀ ਭੱਜ ਕੇ ਪੈ ਜਾਂਦਾ ਕਿ ਵੱਡੀ ਆਈ ਮੈਨੂੰ ਮੱਤਾ ਦੇਣ ਵਾਲੀ, ਜਾਂ ਤੂੰ ਆਪਦੇ ਘਰੇ ਜਾ, ਆਪਦਾ ਘਰ ਸੰਭਾਲ, ਸਾਡੇ ਘਰੇ ਆ ਕੇ ਮੱਤਾ ਦੇਣ ਦੀ ਕੋਈ ਲੋੜ ਨਹੀਂ। ਤਾਂ ਉਹਦੀ ਭੈਣ ਆਖਦੀ ਆ, ਵੇ ਮੈਂ ਤਾਂ ਮੱਤਾ ਦੇਵਾਂਗੀ, ਇਹ ਮੇਰੇ ਪਿਓ ਦਾ ਘਰ ਆ, ਨਾਲੇ ਮੈਂ ਹੁਣ ਛੋਟੇ ਮੁੰਡੇ ਨੂੰ ਰਿਸ਼ਤਾ ਕਰਾ ਰਹੀ ਆ, ਖਬਰਦਾਰ ਜੇ ਕੁੜੀ ਨੂੰ ਕੁਝ ਵੀ ਬੋਲਿਆ ਤਾਂ। ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਛੋਟੇ ਮੁੰਡੇ ਦਾ ਵਿਆਹ ਹੋ ਜਾਂਦਾ। ਛੋਟੇ ਮੁੰਡੇ ਦੀ ਬਹੂ ਇੰਨੀ ਤੇਜ਼ ਤਰਾਰ ਆਉਂਦੀ ਕਿ ਉਹ ਸਹੁਰੇ ਦੇ ਅੱਖਾਂ ਮੂਹਰੇ ਹਨੇਰਾ ਲਿਆ ਦਿੰਦੀ। ਜਦੋਂ ਉਹ ਵੇਖਦੀ ਆ ਕਿ ਬਲਵੰਤ ਸਿੰਘ ਸਵੇਰੇ ਹੀ ਪੀਣ ਲੱਗ ਜਾਂਦਾ ਤੇ ਉਹ ਆਪਣੇ ਘਰ ਵਾਲੇ ਨੂੰ ਆ ਕਹਿੰਦੀ ਆ, ਤੁਸੀਂ ਪਹਿਲਾਂ ਕਦੇ ਇਹਨੂੰ ਨਹੀਂ ਰੋਕਿਆ? ਤਾਂ ਉਹਦਾ ਘਰ ਵਾਲਾ ਕਹਿੰਦਾ ਕਿ ਅਸੀਂ ਤਾਂ ਬਥੇਰਾ ਰੋਕਦੇ ਆਂ, ਮਾਂ ਵੀ ਬਹੁਤ ਰੋਕਦੀ ਹੁੰਦੀ ਸੀ, ਪਰ ਜਦੋਂ ਮਾਂ ਰੋਕਦੀ ਸੀ ਤਾਂ ਇਹ ਮਾਂ ਨੂੰ ਕੁੱਟਣ ਪੈ ਜਾਂਦਾ ਸੀ, ਜਦੋਂ ਅਸੀਂ ਰੋਕਦੇ ਸੀ ਸਾਨੂੰ ਵੀ ਕੁੱਟਣ ਪੈ ਜਾਂਦਾ ਸੀ। ਸਾਡਾ ਤਾਂ ਬਚਪਨ ਇਸੇ ਤਰ੍ਹਾਂ ਰੋ ਧੋ ਕੇ ਲੰਘਿਆ। ਜਿਵੇਂ ਸਾਨੂੰ ਪੰਜੀ ਪੰਜੀ ਕਿੱਲੇ ਜ਼ਮੀਨ ਆਉਂਦੀ ਆ, ਅਸੀਂ ਕਦੇ ਵੀ ਮੌਜ ਮਸਤੀ ਨਹੀਂ ਕੀਤੀ। ਇਹਦੀ ਮਰਜ਼ੀ ਹੁੰਦੀ ਸਾਨੂੰ ਲੀੜੇ ਲਿਆ ਦਿੰਦਾ, ਜੇ ਮਰਜ਼ੀ ਨਾ ਹੁੰਦੀ ਤਾਂ ਮਾਂ ਉਹੀ ਪਾਟੇ ਪੁਰਾਣੇ ਜਿਹੇ ਪਾਈ ਫਿਰਦੀ ਹੁੰਦੀ। ਪੰਜਾਹ ਕਿੱਲਿਆਂ ਨੂੰ ਵਿਆਹੀ ਸੀ ਮਾਂ ਨਾਨਕਿਆਂ ਨੇ, ਪਰ ਇਹਨੇ ਮਾਂ ਨੂੰ ਕਦੇ ਵੀ ਸੁੱਖ ਨਹੀਂ ਦਿੱਤਾ। ਫਿਰ ਜੋ ਵੱਡੀ ਭਾਬੀ ਆਈ ਤਾਂ ਵੱਡੀ ਭਾਬੀ ਨੂੰ ਵੀ ਮੰਦਾ ਚੰਗਾ ਬੋਲਦਾ ਸੀ। ਫਿਰ ਵੱਡੀ ਭਾਬੀ ਵੀ ਇਹਨੂੰ ਰੋਟੀ ਟੁੱਕ ਫੜਾਉਣੋਂ ਹਟ ਗਈ। ਫਿਰ ਉਹ ਵੱਡੀ ਬਹੂ ਨੂੰ ਪੁੱਛਦੀ ਆ, ਦੀਦੀ ਤੁਸੀਂ ਡਰਦੇ ਸੀ ਇਹਨਾਂ ਤੋਂ? ਨਾ ਤੁਸੀਂ ਕਿਉਂ ਡਰਦੇ ਸੀ? ਤਾਂ ਵੱਡੀ ਬਹੂ ਆਖਦੀ ਕਿ ਮੈਨੂੰ ਤਾਂ ਮੰਮੀ ਜੀ ਨੇ ਤੇ ਮੇਰੇ ਘਰ ਵਾਲੇ ਨੇ ਮਨਾ ਕੀਤਾ ਸੀ, ਤੂੰ ਕਦੇ ਵੀ ਇਹਦੇ ਨੇੜੇ ਨਹੀਂ ਆਉਣਾ, ਕਿਉਂਕਿ ਇਹ ਖਾਧੀ ਪੀਤੀ ਵਿੱਚ ਬਹੁਤ ਮਾੜਾ ਬੋਲਦਾ, ਤਾਂ ਫਿਰ ਗੁੱਸਾ ਆਉਂਦਾ ਆ। ਇੱਕ ਦਿਨ ਤਾਂ ਮੈਨੂੰ ਵੀ ਬੋਲਦਾ ਸੀ, ਮੈਂ ਤਾਂ ਰੋਣ ਹੀ ਲੱਗ ਪਈ, ਮੇਰੀਆਂ ਤਾਂ ਲੱਤਾਂ ਹੀ ਕੰਬਣ ਲੱਗ ਪਈਆਂ। ਤਾਂ ਛੋਟੀ ਬਹੂ ਸੁਣ ਕੇ ਹੱਸ ਪੈਂਦੀ ਆ, ਲੱਤਾਂ ਕੰਬਣ ਲੱਗ ਗਈਆਂ? ਉਹ ਆਖਦੀ ਆ, ਭੈਣੇ ਤੂੰ ਵੀ ਇਹਦੇ ਨੇੜੇ ਨਾ ਜਾਈਂ, ਪਤਾ ਨਹੀਂ ਤੈਨੂੰ ਵੀ ਕੀ ਬੋਲੇ। ਪਰ ਛੋਟੀ ਆਖਦੀ ਆ, ਕੋਈ ਨਾ ਦੀਦੀ, ਜੋ ਹੁਣ ਤੱਕ ਹੋ ਗਿਆ ਹੋ ਗਿਆ, ਇਹਨੇ ਆਪਦੇ ਹੁਕਮ ਚਲਾ ਲਏ, ਪਰ ਹੁਣ ਦੇਖਿਓ ਮੈਂ ਇਹਨੂੰ ਕਿਵੇਂ ਸਿੱਧਾ ਕਰਦੀ ਆ। ਛੋਟੀ ਉਹਨੂੰ ਦੇਖਦੀ ਰਹਿੰਦੀ ਆ ਕਿ ਸਾਰਾ ਦਿਨ ਪੀਂਦਾ ਆ, ਸਾਰੇ ਟੱਬਰ ਤੇ ਹੁਕਮ ਚਲਾਉਂਦਾ ਆ। ਛੋਟੀ ਦੇ ਵਿਆਹ ਨੂੰ ਵੀ ਦੋ ਮਹੀਨੇ ਹੋ ਜਾਂਦੇ ਹਨ। ਉਹ ਅੰਦਰੋਂ ਅੰਦਰ ਬਹੁਤ ਦੁਖੀ ਹੁੰਦੀ ਤੇ ਸੋਚਦੀ ਆ ਕਿ ਕਿਵੇਂ ਇਹਨੂੰ ਕਿਵੇਂ ਸਿੱਧਾ ਕਰਾਂ। ਉਹ ਵਿਉਂਤਾਂ ਬਣਾਉਂਦੀ ਰਹਿੰਦੀ ਆ। ਫਿਰ ਉਹਦਾ ਘਰ ਵਾਲਾ ਵੀ ਕਹਿੰਦਾ ਕਿ ਤੂੰ ਇਹਦੇ ਨੇੜੇ ਨਾ ਲੱਗਣਾ, ਤੈਨੂੰ ਮੰਦਾ ਚੰਗਾ ਬੋਲੂਗਾ। ਪਰ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਕਿ ਇਸ ਨੂੰ ਤਾਂ ਮੈਂ ਹੀ ਸੁਧਾਰੂੰਗੀ, ਇਹ ਮੇਰਾ ਸਹੁਰਾ ਆ, ਪਿਓਾਂ ਵਰਗਾ ਆ, ਪਰ ਇਹ ਜੋ ਕਰਦਾ ਆ ਉਹ ਠੀਕ ਨਹੀਂ ਲੱਗਦਾ, ਇਸੇ ਲਈ ਇਸ ਨੂੰ ਤਾਂ ਸੁਧਰਨਾ ਹੀ ਪਊਗਾ।
ਇੱਕ ਦਿਨ ਬਲਵੰਤ ਸਿੰਘ ਆਰਾਮ ਨਾਲ ਮੂਹਰੇ ਮੇਜ਼ ਲਾ ਕੇ ਬੈਠਾ ਸੀ। ਇੱਕ ਪਾਸੇ ਉਹਦੇ ਸ਼ਰਾਬ ਦੀ ਬੋਤਲ ਪਈ ਸੀ, ਨਾਲ ਕੱਚ ਦਾ ਗਲਾਸ ਤੇ ਬਰਫ਼ ਪਈ ਸੀ ਤੇ ਨਾਲ ਹੀ ਨਮਕੀਨ ਪਿਆ ਸੀ। ਪੂਰੇ ਟੌਰ ਨਾਲ ਬੈਠਾ ਪੀ ਰਿਹਾ ਸੀ। ਤਾਂ ਫਿਰ ਛੋਟੀ ਨੂੰਹ ਨੇ ਵੀ ਮੂਹਰੇ ਕੁਰਸੀ ਡਾਹ ਲਈ ਤੇ ਮੂਹਰੇ ਕੁਰਸੀ ਡਾਹ ਕੇ ਉਹਨੇ ਕਿਹਾ ਕਿ ਪਾਪਾ ਜੀ, ਕਦੋਂ ਦੀ ਦੀਦੀ ਤੁਹਾਨੂੰ ਫੋਨ ਕਰ ਰਹੀ ਆ, ਤੁਸੀਂ ਦੀਦੀ ਦਾ ਫੋਨ ਨਹੀਂ ਚੁੱਕ ਰਹੇ। ਬਲਵੰਤ ਸਿੰਘ ਕਹਿਣ ਲੱਗਾ, ਮੇਰੇ ਤਾਂ ਫੋਨ ਦੀ ਬੈਲ ਹੀ ਨਹੀਂ ਵੱਜੀ। ਨਹੀਂ ਤਾਂ ਛੋਟੀ ਬਹੂ ਕਹਿਣ ਲੱਗੀ, ਤੁਸੀਂ ਜੇਬ ਚੋਂ ਤਾਂ ਕੱਢ ਕੇ ਵੇਖੋ, ਸ਼ਾਇਦ ਰਿੰਗ ਬੰਦ ਹੋਵੇ। ਤਾਂ ਜਦੋਂ ਉਹ ਵੇਖਦਾ ਤਾਂ ਕੁੜੀ ਦੀ ਵੀਡੀਓ ਕਾਲ ਆ ਰਹੀ ਹੁੰਦੀ ਆ। ਜਿਉਂ ਹੀ ਬਲਵੰਤ ਸਿੰਘ ਵੀਡੀਓ ਕਾਲ ਚੁੱਕਦਾ ਤਾਂ ਉਹਦੀਆਂ ਅੱਖਾਂ ਦੇ ਮੂਹਰੇ ਹਨੇਰਾ ਛਾ ਜਾਂਦਾ। ਉਹਦੀ ਕੁੜੀ ਜ਼ੋਰ ਦੀ ਰੋ ਰਹੀ ਹੁੰਦੀ, ਉਹਦਾ ਜਵਾਈ ਉਹਨੂੰ ਗਾਲਾਂ ਕੱਢ ਰਿਹਾ ਹੁੰਦਾ ਤੇ ਉਹਦਾ ਸਹੁਰਾ ਵੀ ਬਹੁਤ ਜ਼ਿਆਦਾ ਮੰਦਾ ਚੰਗਾ ਬੋਲ ਰਿਹਾ ਹੁੰਦਾ। ਬਲਵੰਤ ਸਿੰਘ ਆਖਦਾ, ਧੀਏ ਇਹ ਕੀ ਆ, ਇਹ ਤੈਨੂੰ ਕਿਉਂ ਮੰਦਾ ਚੰਗਾ ਬੋਲ ਰਹੇ ਆ? ਤਾਂ ਉਹਦੀ ਕੁੜੀ ਆਖਦੀ, ਪਾਪਾ ਜੀ ਦੋਵਾਂ ਨੇ ਸ਼ਰਾਬ ਪੀਤੀ ਆ, ਇਹ ਇਹਨਾਂ ਦਾ ਨਿੱਤ ਦਾ ਕੰਮ ਆ, ਇਹ ਰੋਜ਼ ਪੀ ਕੇ ਮੈਨੂੰ ਇਸੇ ਤਰ੍ਹਾਂ ਹੀ ਬੋਲਦੇ ਨੇ। ਬਲਵੰਤ ਸਿੰਘ ਦੇ ਤਾਂ ਹੋਸ਼ ਹੀ ਉੱਡ ਜਾਂਦੇ ਹਨ। ਜਦੋਂ ਆਪਣੀ ਧੀ ਨੂੰ ਰੋਂਦੇ ਹੋਏ ਵੇਖਦਾ ਆ, ਉਹ ਆਖਦਾ ਆ, ਤੂੰ ਫਿਕਰ ਨਾ ਕਰ, ਅਸੀਂ ਆਉਂਦੇ ਆ। ਤਾਂ ਅੱਗੋਂ ਧੀ ਆਖਦੀ ਆ, ਪਾਪਾ ਇਸ ਵਕਤ ਤੁਸੀਂ ਕਿੱਥੋਂ ਆ ਜਾਓਗੇ, ਤੁਸੀਂ ਤਾਂ ਆਪ ਇਸ ਵਕਤ ਪੀਤੀ ਬੈਠੇ ਹੋ, ਤੁਹਾਡੇ ਤੋਂ ਤਾਂ ਗੱਡੀ ਵੀ ਨਹੀਂ ਚੱਲਣੀ, ਤੁਸੀਂ ਇਸ ਵਕਤ ਨਾ ਆਓ। ਤਾਂ ਉਹ ਆਖਦਾ ਕਿ ਮੈਂ ਤੇਰੇ ਭਰਾਵਾਂ ਨੂੰ ਭੇਜਦਾ ਆ, ਤੇਰੀਆਂ ਭਰਜਾਈਆਂ ਨੂੰ ਭੇਜਦਾ ਆ, ਹੁਣੇ ਆ ਕੇ ਇਹਨਾਂ ਨੂੰ ਸਿੱਧੇ ਕਰ ਦੇਣਗੇ, ਇਹਨਾਂ ਦੀ ਜੁਰਤ ਕਿਵੇਂ ਹੋਈ ਮੇਰੀ ਧੀ ਨੂੰ ਇਸ ਤਰ੍ਹਾਂ ਬੋਲਣ ਦੀ। ਤਾਂ ਫਿਰ ਆਪਣੇ ਦੋਵਾਂ ਮੁੰਡਿਆਂ ਨੂੰ ਆਵਾਜ਼ ਮਾਰਦਾ ਆ, ਓਏ ਮੁੰਡਿਓ ਛੇਤੀ ਗੱਡੀ ਕੱਢੋ, ਕੁੜੀ ਦੇ ਕੋਲੇ ਜਾਣਾ, ਉਹ ਸ਼ਰਾਬ ਪੀ ਕੇ ਕੁੜੀ ਨੂੰ ਮੰਦਾ ਚੰਗਾ ਬੋਲ ਰਹੇ ਨੇ। ਪਰ ਕੁੜੀ ਰੋਂਦੀ ਆ। ਤਾਂ ਮੁੰਡੇ ਆਖਦੇ ਨੇ, ਸਾਡੇ ਤੋਂ ਨਹੀਂ ਜਾਈਦਾ ਨਾ, ਉਹ ਗਲਤ ਕੀ ਕਰ ਰਹੇ ਨੇ, ਜਿਹੜਾ ਕੁਝ ਤੂੰ ਕਰਦਾ ਉਹੀ ਕੁਝ ਉਹ ਕਰ ਰਹੇ ਨੇ, ਨਾ ਤੇਰੀਆਂ ਨੂੰਹਾਂ ਨੇ ਕਦੇ ਕਿ ਸਾਡਾ ਸਹੁਰਾ ਸਾਨੂੰ ਮੰਦਾ ਚੰਗਾ ਬੋਲਦਾ ਆ, ਇਹ ਤੇਰੀਆਂ ਸੁਣ ਕੇ ਚੁੱਪ ਕਰ ਜਾਂਦੀਆਂ ਨੇ, ਉਵੇਂ ਭੈਣ ਨੂੰ ਕਹਿ ਕੇ ਚੁੱਪ ਕਰਕੇ ਸੁਣ ਲੈ। ਬਲਵੰਤ ਸਿੰਘ ਕਹਿਣ ਲੱਗਾ, ਐ ਕਿਵੇਂ ਚੁੱਪ ਕਰ ਜਾਵੇ, ਨਾ ਮੇਰੀ ਧੀ ਐ, ਕਿਵੇਂ ਉਹਨੂੰ ਕੋਈ ਮਾੜਾ ਬੋਲ ਦੇਊਗਾ। ਤਾਂ ਦੋਵੇਂ ਨੂੰਹਾਂ ਆ ਕੇ ਆਖਦੀਆਂ, ਤਾਂ ਫਿਰ ਪਾਪਾ ਤੇਰਾ ਕਹਿਣ ਦਾ ਕੀ ਮਤਲਬ, ਅਸੀਂ ਕਿਸੇ ਦੀਆਂ ਧੀਆਂ ਨਹੀਂ, ਤੂੰ ਸ਼ਰਾਬ ਪੀ ਕੇ ਸਾਨੂੰ ਕਿਵੇਂ ਬੋਲਿਆ, ਨਾਲੇ ਉਹ ਕਿਸੇ ਦੀ ਧੀ ਨਹੀਂ ਜਿਹਨੂੰ ਤੂੰ ਸਾਰੀ ਉਮਰ ਕੁੱਟ ਮਾਰ ਕੇ ਦਬਕਾ ਕੇ ਰੱਖਿਆ, ਉਹ ਵਿਚਾਰੀ ਦਾ ਤਾਂ ਸਰੀਰ ਵੀ ਤੂੰ ਬੱਜੋ ਰੱਤ ਕਰ ਦਿੱਤਾ, ਉਹ ਕਿਸੇ ਦੀ ਧੀ ਨਹੀਂ, ਸਾਥੋਂ ਨਹੀਂ ਜਾਈਦਾ ਤੇਰੀ ਕੁੜੀ ਦੇ ਕੋਲੇ, ਆਪੇ ਆਪਣੀਆਂ ਬਣੀਆਂ ਕੱਟੋ। ਬਲਵੰਤ ਸਿੰਘ ਰੋਣ ਲੱਗ ਜਾਂਦਾ ਤੇ ਆਖਦਾ, ਮੇਰੀ ਧੀ ਦੇ ਦੁੱਖ ਵਿੱਚ ਤੁਸੀਂ ਹੁਣ ਜਾ ਨਹੀਂ ਰਹੇ, ਯਾਦ ਰੱਖੋ ਤੁਸੀਂ ਮੇਰੇ ਪੁੱਤ ਨਹੀਂ ਰਹੇ, ਮੇਰੀ ਧੀ ਵਿਚਾਰੀ ਉੱਥੇ ਕਿਵੇਂ ਕੱਟ ਰਹੀ ਹੋਵੇਗੀ, ਪਤਾ ਨਹੀਂ ਮੇਰੀ ਧੀ ਨਾਲ ਕੀ ਹੋ ਰਿਹਾ ਹੋਵੇਗਾ।
ਕੁੱਟ ਮਾਰ ਕਰ ਰਹੇ ਸੀ, ਮੇਰੀ ਧੀ ਕਿੰਨੀ ਰੋ ਰਹੀ ਸੀ। ਤੇ ਬਲਵੰਤ ਸਿੰਘ ਬੋਤਲ ਨੂੰ ਪਰੇ ਨੂੰ ਧੱਕ ਦਿੰਦਾ। ਉਹ ਸੋਚੀਂ ਪੈ ਜਾਂਦਾ, ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰਦੇ ਨੇ। ਉਹਨੂੰ ਯਾਦ ਆਉਂਦਾ ਕਿ ਜਦੋਂ ਉਹਦੀ ਧੀ ਛੋਟੀ ਜਿਹੀ ਹੁੰਦੀ ਤਾਂ ਉਹ ਉਹਨੂੰ ਕਿੰਨਾ ਪਿਆਰ ਕਰਦਾ ਸੀ ਤੇ ਆਖਦਾ ਹੁੰਦਾ ਸੀ, ਧੀਏ ਮੈਂ ਤੇਰੇ ਲਈ ਅਜਿਹਾ ਰਾਜਕੁਮਾਰ ਲੱਭਾਂਗਾ ਜੋ ਤੇਰਾ ਬਹੁਤ ਖਿਆਲ ਰੱਖੇਗਾ, ਜੋ ਤੈਨੂੰ ਰਾਣੀ ਬਣਾ ਕੇ ਰੱਖੇਗਾ ਤੇ ਮੇਰੀ ਧੀ ਨੂੰ ਇੰਨੇ ਤਗੜੇ ਘਰੇ ਵਿਆਹੂੰਗਾ ਕਿ ਮੇਰੀ ਧੀ ਰਾਜ ਕਰੂਗੀ। ਵਿਆਹੀ ਤਾਂ ਉਹਨੇ ਤਗੜੇ ਘਰੇ ਹੀ ਸੀ, ਕੱਲਾ ਕੱਲਾ ਮੁੰਡਾ ਸੀ ਤੇ ਪੈਂਤੀ ਕਿੱਲੇ ਜ਼ਮੀਨ ਆਉਂਦੀ ਸੀ। ਪਰ ਸੋਚਦਾ ਆ ਕਿ ਮੇਰੀ ਧੀ ਦੀ ਕਿਸਮਤ ਮਾੜੀ ਨਿਕਲ ਗਈ। ਜੇ ਮੈਂ ਪਹਿਲਾਂ ਪਤਾ ਕੀਤਾ ਹੁੰਦਾ ਇਸ ਤਰ੍ਹਾਂ ਇਹ ਸ਼ਰਾਬ ਪੀਂਦੇ ਨੇ ਤਾਂ ਮੈਂ ਕਦੇ ਵੀ ਆਪਦੀ ਧੀ ਨੂੰ ਉੱਥੇ ਨਾ ਵਿਆਹੁੰਦਾ। ਫਿਰ ਉਹਦੇ ਮਨ ਵਿੱਚ ਆਉਂਦਾ ਕਿ ਦਾਰੂ ਤਾਂ ਮੈਂ ਵੀ ਪੀਂਦਾ, ਘਰ ਤਾਂ ਮੇਰਾ ਵੀ ਤਗੜਾ ਆ, ਸ਼ਾਇਦ ਮੇਰੇ ਕੁੜਮਾਂ ਨੇ ਵੀ ਇਹੀ ਸੋਚਿਆ ਹੋਵੇਗਾ ਕਿ ਧੀਆਂ ਤਗੜੇ ਘਰੇ ਵਿਆਹੀਆਂ ਨੇ, ਪਰ ਮੈਂ ਖਾ ਪੀ ਕੇ ਸਾਰਾ ਦਿਨ ਪਤਾ ਨਹੀਂ ਕੀ ਬਕਦਾ ਰਹਿੰਦਾ, ਮੈਨੂੰ ਤਾਂ ਬਾਅਦ ਵਿੱਚ ਚੇਤਾ ਵੀ ਨਹੀਂ ਰਹਿੰਦਾ। ਉਹਨੂੰ ਆਪਣੇ ਦਿਮਾਗ ਦੇ ਅੰਦਰ ਇਹ ਔੜਦੀ ਆ ਤੇ ਇੰਨੇ ਨੂੰ ਉਹਦੀ ਘਰਵਾਲੀ ਹੌਲੀ ਹੌਲੀ ਮੰਜੇ ਤੋਂ ਉੱਠ ਕੇ ਆਉਂਦੀ ਆ, ਆਖਦੀ ਆ, ਕੁੜੀ ਦਾ ਦੁੱਖ ਸੁਣ ਕੇ ਤੂੰ ਕੁਰਲਾ ਉੱਠਿਆ, ਸਾਰੀ ਉਮਰ ਤੂੰ ਮੇਰੇ ਨਾਲ ਇਹ ਕੁਝ ਕੀਤਾ, ਹੁਣ ਨੂੰਹਾਂ ਨੂੰ ਵੀ ਤੂੰ ਇਸ ਤਰ੍ਹਾਂ ਬੋਲਦਾ ਆ, ਸੋਚ ਆਪਣੇ ਤੇ ਉਹਨਾਂ ਦੇ ਘਰ ਦੇ ਵਿੱਚ ਕੀ ਫਰਕ ਆ। ਤਾਂ ਬਲਵੰਤ ਸਿੰਘ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰਦੇ ਨੇ ਤੇ ਆਖਦਾ ਆ, ਅੱਜ ਤੋਂ ਬਾਅਦ ਕਦੇ ਵੀ ਕਿਸੇ ਨੂੰ ਮੰਦਾ ਚੰਗਾ ਨਹੀਂ ਬੋਲੂੰਗਾ, ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ, ਤੈਨੂੰ ਕਦੇ ਵੀ ਨਹੀਂ ਮਾੜਾ ਬੋਲੂੰਗਾ ਤੇ ਨਾ ਹੀ ਨੂੰਹਾਂ ਨੂੰ, ਪਰ ਮੈਥੋਂ ਧੀ ਦਾ ਦੁੱਖ ਦੇਖਿਆ ਨਹੀਂ ਜਾਂਦਾ। ਮੁੰਡਿਆਂ ਨੂੰ ਕਹਿ ਕੇ ਗੱਡੀ ਲੈ ਕੇ ਕੁੜੀ ਦੇ ਕੋਲ ਜਾਣ, ਪਤਾ ਨਹੀਂ ਕੁੜੀ ਕਿਵੇਂ ਰਾਤ ਕੱਟੂਗੀ। ਤੇ ਇੰਨੇ ਨੂੰ ਫਿਰ ਕੁੜੀ ਦਾ ਫੋਨ ਆਉਂਦਾ ਤੇ ਉਹ ਆਪਣੇ ਪਿਓ ਨੂੰ ਆਖਦੀ ਆ, ਪਾਪਾ ਤੈਨੂੰ ਸੁਰਤ ਆਈ ਕੁਝ? ਤਾਂ ਬਲਵੰਤ ਸਿੰਘ ਪੁੱਛਦਾ, ਪੁੱਤ ਮੈਨੂੰ ਸੁਰਤ ਕਿੱਥੇ, ਮੈਂ ਤਾਂ ਬੌਂਦਲਿਆ ਪਿਆ ਆ ਜਦੋਂ ਦਾ ਤੈਨੂੰ ਰੋਂਦੇ ਵੇਖਿਆ ਆ। ਤਾਂ ਉਹ ਹੱਸਦੀ ਹੋਈ ਆਖਦੀ ਆ, ਮੈਨੂੰ ਕੁਝ ਨਹੀਂ ਹੋਇਆ ਪਾਪਾ, ਮੈਂ ਬਿਲਕੁਲ ਠੀਕ ਹਾਂ, ਇਹ ਤਾਂ ਸਭ ਕੁਝ ਮੈਂ ਛੋਟੀ ਭਾਬੀ ਦੇ ਕਹਿਣ ਤੇ ਕੀਤਾ। ਅਸੀਂ ਤਾਂ ਸਿਰਫ ਤੈਨੂੰ ਇਹੀ ਅਕਲ ਸਿਖਾਉਣਾ ਚਾਹੁੰਦੇ ਸੀ ਕਿ ਜੋ ਤੂੰ ਭਾਬੀ ਹੋਰਾਂ ਨੂੰ ਬੋਲਦਾ ਆ, ਜੇ ਉਹ ਤੇਰੀ ਧੀ ਨੂੰ ਇਸ ਤਰ੍ਹਾਂ ਬੋਲਣ ਫਿਰ ਤੈਨੂੰ ਕਿਸ ਤਰ੍ਹਾਂ ਲੱਗੂਗਾ? ਜਿਸ ਤਰ੍ਹਾਂ ਤੂੰ ਮਾਂ ਨੂੰ ਕੁੱਟ ਕਟਹਿਰਾ ਕਰਦਾ ਆ, ਇਸੇ ਤਰ੍ਹਾਂ ਤੇਰੀ ਧੀ ਨਾਲ ਹੋਵੇ ਫਿਰ ਪਾਪਾ। ਤੇਰੇ ਤਾਂ ਦੋ ਮਿੰਟਾਂ ਦੇ ਵਿੱਚ ਹੀ ਅੱਖਾਂ ਮੂਹਰੇ ਹਨੇਰਾ ਆ ਗਿਆ ਕਿ ਤੇਰੀ ਧੀ ਨਾਲ ਇਸ ਤਰ੍ਹਾਂ ਹੋ ਰਿਹਾ ਆ, ਪਰ ਤੇਰੇ ਵੀ ਘਰੇ ਤਿੰਨ ਔਰਤਾਂ ਨੇ ਜੋ ਕਿਸੇ ਦੀਆਂ ਧੀਆਂ ਨੇ, ਇਹਨਾਂ ਬਾਰੇ ਸੋਚ ਪਾਪਾ, ਤੇ ਫਿਰ ਇਸ ਚੰਦਰੀ ਦਾਰੂ ਨੂੰ ਛੱਡ ਦੇ, ਇਸ ਨੇ ਤੇਰਾ ਘਰ ਬਰਬਾਦ ਕਰ ਦੇਣਾ ਆ। ਬਲਵੰਤ ਸਿੰਘ ਦਾਰੂ ਦੀ ਬੋਤਲ ਚੁੱਕ ਕੇ ਵਗਾ ਕੇ ਮਾਰਦਾ ਤੇ ਭੁੱਬੀ ਰੋਣ ਲੱਗ ਜਾਂਦਾ।
ਤੇ ਆਪਦੇ ਦੋਵਾਂ ਮੁੰਡਿਆਂ ਨੂੰ ਸੱਦਦਾ, ਪੁੱਤ ਮੈਨੂੰ ਮਾਫ ਕਰ ਦਿਓ, ਮੇਰੇ ਕਰਕੇ ਤੁਹਾਡਾ ਬਚਪਨ ਵੀ ਖਰਾਬ ਹੋ ਗਿਆ ਤੇ ਜਵਾਨੀ ਵੀ। ਅੱਗੇ ਤੋਂ ਇਸ ਚੰਦਰੀ ਦਾਰੂ ਨੂੰ ਕਦੇ ਵੀ ਹੱਥ ਨਹੀਂ ਲਾਵਾਂਗਾ। ਮੁੰਡੇ ਬਹੁਤ ਖੁਸ਼ ਹੁੰਦੇ ਹਨ, ਨੂੰਹਾਂ ਵੀ ਖੁਸ਼ ਹੁੰਦੀਆਂ ਹਨ। ਉਹਦੀ ਘਰ ਵਾਲੀ ਆਖਦੀ ਹੈ, ਚਲੋ ਪਿਛਲੀ ਉਮਰੇ ਹੀ ਸਹੀ, ਮੇਰੇ ਵੀ ਤਾਂ ਸੁੱਖ ਦਾ ਟਾਈਮ ਆਇਆ। ਤੇ ਫਿਰ ਬਲਵੰਤ ਸਿੰਘ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦਾ। ਉਹੀ ਨੂੰਹਾਂ ਉਸ ਨੂੰ ਪਾਪਾ ਪਾਪਾ ਕਰਦੀਆਂ ਨਹੀਂ ਥੱਕਦੀਆਂ ਤੇ ਚੌਵੀ ਘੰਟੇ ਉਹਦੀ ਸੇਵਾ ਕਰਦੀਆਂ ਨੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।